ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ ਜੀ। ਮੈਂ ਨਵਪ੍ਰੀਤ ਕੌਰ ਬਾਵਾ। ਹਾਂਜੀ, ਕਿਵੇਂ ਸਾਰੇ ਠੀਕ ਠਾਕ? ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਜਿੱਦਾਂ ਤੁਹਾਨੂੰ ਪਤਾ ਵੈਡਿੰਗ ਸੀਜ਼ਨ ਚੱਲ ਰਿਹਾ ਹੈ ਤੇ ਆਪਾਂ ਬਹੁਤ ਹੀ ਵਧੀਆ ਪਿਆਰਾ ਜਿਹਾ ਸੂਟ ਰੈਡੀ ਕੀਤਾ ਹੈ। ਪੀਕੌਕ ਕਲਰ ਦਾ ਰਹੂਗਾ ਤੇ ਕਨਸੈਪਟ ਉਹਦੇ ਵਿੱਚ ਰਹੂਗਾ ਜੀ ਕ੍ਰਸ਼ ਟਿਸ਼ੂ ਦੇ ਵਿੱਚ, ਬਹੁਤ ਹੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਆ। ਤੇ ਪਲੀਜ਼ ਆਪਾਂ ਤੁਹਾਨੂੰ ਸੂ ਵੀਡੀਓ ਐਂਡ ਤੱਕ ਜ਼ਰੂਰ ਦੇਖੋ ਤੇ ਆਪਾਂ ਤੁਹਾਨੂੰ ਸੂਟ ਦੀ ਵੀਡੀਓ ਦਿਖਾਵਾਂਗੇ ਤੇ ਬਣੇ ਰਹੋ ਵੀਡੀਓ ਦੇ ਨਾਲ। ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਅੱਗੇ ਤੋਂ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਆ ਕਰੋ ਤਾਂ ਕਿ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤਾਈਂ ਪਹੁੰਚ ਸਕੇ। ਤੇ ਆਪਣੇ ਕੋਲੇ ਇਹ ਵੀਡੀਓ ਮਤਲਬ ਕਿ ਸੂਟਾਂ ਰਿਲੇਟਡ ਹੀ ਹੋਊਗੀ। ਹਾਂਜੀ, ਤੇ ਆਪਾਂ ਤੁਹਾਨੂੰ ਵਿਖਾਉਂਦੇ ਬਹੁਤ ਹੀ ਪਿਆਰਾ ਸੂਟ ਆ। ਤੁਸੀਂ ਦੇਖ ਰਹੇ ਹੋ ਕ੍ਰਸ਼ ਦੇ ਉੱਪਰ ਬਣਿਆ ਹੋਇਆ, ਕ੍ਰਸ਼ ਟਿਸ਼ੂ ਦੇ ਉੱਪਰ ਨੈਕ ਬਣਿਆ ਹੋਇਆ, ਠੀਕ ਹੈ ਜੀ। ਤੇ ਸਲੀਵ ਤੇ ਆਪਾਂ ਲੈਸ ਐਡ ਕੀਤੀ ਆ, ਠੀਕ ਹੈ ਜੀ। ਨੈਕ ਆਪਾਂ ਵੀ ਰੱਖਿਆ ਹੋਇਆ ਜੀ, ਠੀਕ ਆ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰਾ ਵਰਕ ਕੀਤਾ ਹੋਇਆ ਤੇ ਨੀਚੇ ਆਪਾਂ ਇਹਦੇ ਘੇਰ ਦੇ ਉੱਪਰ ਬਹੁਤ ਹੀ ਪਿਆਰਾ ਵਰਕ ਆ, ਆਰੀ ਦਾ, ਸਤਾਰੀ ਦਾ ਤੇ ਕੱਟ ਦਾਣੇ ਦਾ ਬਹੁਤ ਹੀ ਪਿਆਰਾ ਵਰਕ ਆ ਤੇ ਬਹੁਤ ਹੀ ਵਧੀਆ ਕਨਸੈਪਟ ਆ। ਕ੍ਰਸ਼ ਦੇ ਵਿੱਚ ਰਹੂਗਾ, ਟਿਸ਼ੂ ਦੇ ਵਿੱਚ, ਬਹੁਤ ਹੀ ਟ੍ਰੈਂਡਿੰਗ ਦੇ ਵਿੱਚ ਆ। ਤੇ ਇਹਦੇ ਆਪਾਂ ਬੈਕ ਦੇ ਉੱਤੇ ਵੀ ਸੇਮ ਕਢਾਈ ਹੈ, ਠੀਕ ਹੈ ਜੀ। ਫਰੰਟ ਤੇ ਵੀ ਤੇ ਬੈਕ ਦੇ ਉੱਪਰ ਵੀ ਸੇਮ ਕਢਾਈ ਹੈ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਫਿਨਿਸ਼ਿੰਗ ਦੇ ਨਾਲ। ਕਲਰ ਚੁਆਇਸ ਤੁਹਾਡੀ ਮਰਜ਼ੀ ਦੀ ਰਹੂਗੀ, ਜਿਹੜਾ ਤੁਸੀਂ ਕਲਰ ਕਹੋਗੇ, ਜਿਹੜਾ ਤੁਸੀਂ ਸਟੱਫ ਕਹੋਗੇ, ਕ੍ਰਸ਼ ਕਹੋਗੇ, ਟਿਸ਼ੂ ਕਹੋਗੇ, ਪਸ਼ਮੀਨਾ, ਜਿਹੜਾ ਵੀ ਵਰਕ ਕਹੋਗੇ, ਸਿਲਕ ਕਹੋਗੇ, ਠੀਕ ਹੈ ਜੀ, ਉਹਦੇ ਤੇ ਰਹੂਗਾ। ਤੁਸੀਂ ਦੇਖ ਸਕਦੇ ਹੋ, ਫਿਰ ਇੱਕ ਵਾਰੀ ਨਿਗਾਹ ਮਾਰ ਲਓ। ਨੈਕ ਬਣਿਆ ਹੋਇਆ, ਨੀਚੇ ਘੇਰ ਦੇ ਉੱਤੇ ਬਹੁਤ ਹੀ ਜ਼ਿਆਦਾ ਫਿਨਿਸ਼ਿੰਗ ਨਾਲ ਕੰਮ ਕੀਤਾ ਹੋਇਆ ਤੇ ਸਲੀਵ ਦੇ ਉੱਪਰ ਆਪਾਂ ਦਿੱਤੀ ਹੋਈ ਹੈ ਲੈਸ ਮੈਚਿੰਗ, ਠੀਕ ਹੈ ਜੀ। ਸਲੀਵ ਦੇ ਉੱਪਰ ਵਰਕ ਨਹੀਂ ਹੈਗਾ, ਤੇ ਚੁਆਇਸ ਹੁੰਦੀ ਹੈ ਜੀ ਕਸਟਮਰ ਦੀ, ਉਹਨਾਂ ਨੂੰ ਨਹੀਂ ਚੁਆਇਸ ਸੀ, ਉਹਨਾਂ ਨੇ ਨਹੀਂ ਕਰਵਾਇਆ। ਬੈਕ ਤੇ ਫਰੰਟ ਆ ਤੇ ਨਾਲ ਇਹਦੇ ਆਪਾਂ ਰੱਖੀ ਹੋਈ ਹੈ ਟਿਸ਼ੂ ਗਈ ਆਲ ਓਵਰ ਪੂਰੀ ਬਾਟਮ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰਾ ਸੂਟ ਆ, ਬਹੁਤ ਹੀ ਵਧੀਆ। ਤੇ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਚਲੋ ਜੀ, ਧੰਨਵਾਦ।